ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਤੋਕੜਾਂ ਗੱਬੜਾਂ ਨੇ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਰੇ ਵੀਡੀਓ ਐਂਡ ਤੇ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਵਧੀਆ ਵੀਰੇ ਵਧੀਆ, ਤੂੰ ਸੁਣਾ ਵੀਰੇ?
ਕਿਰਪਾ ਕਿਰਪਾ ਜੀ।
ਵਧੀਆ ਵੀਰੇ, ਨਾਂ ਦੱਸੀ ਆਪਣਾ।
ਨਾਂ ਵੀਰ ਜੀ ਅਰਮਾਨ ਜੇ। ਤੇ ਪਿੰਡ ਆਪਣਾ ਘੋਗਾ, ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ ਆ।
ਹਾਂਜੀ। ਹਾਂਜੀ,
ਤੇ ਨੰਬਰ ਹੈਗਾ 78140 88635, 78140 88635 ਨੰਬਰ ਆ।
ਠੀਕ ਹੈ ਜੀ।
ਬਾਕੀ ਵੀਰ ਜੀ ਸਕਰੀਨ ਤੇ ਵੀ ਆਉਣ ਡਿਆ ਹੋਣਾ ਵਾ।
ਬਿਲਕੁਲ।
ਤੇ ਅੱਜ ਪਸ਼ੂ ਹੈਗੇ ਸਾਡੇ ਕੋਲ ਦੋ ਤੋਕੜਾਂ ਗੱਭਣਾਂ ਚੈੱਕ ਪਾਸ, ਚੰਗੀਆਂ ਮਈਆਂ ਤੋਕੜਾ ਗੱਭਣ, ਮਗਰ ਬੱਚਾ ਵੀ ਹੈਗਾ ਜੇ।
ਹਾਂਜੀ,
ਉਹ ਤੁਹਾਨੂੰ ਵਿਖਾਉਨੇ, ਐਂਡ ਤੱਕ ਜੁੜੇ ਰਹੋ।
ਠੀਕ ਹੈ ਜੀ।
ਮੁੱਲ ਨਿੱਕਾ ਨਿੱਕਾ, ਤਾਜੀ ਸੂਈ ਤੋਂ ਸਟਾਰਟ ਕਰਦੇ ਆ ਆਪਾਂ।
ਬਿਲਕੁਲ। ਤਾਂ ਵੀਰਾਂ ਨੂੰ ਇਹ ਬੇਨਤੀ ਹੈ ਕਿ ਵੀਰੇ ਵੀਡੀਓ ਐਂਡ ਤਾਈਂ ਵੇਖਿਓ ਜਰੂਰ, ਰੇਟ ਵੀਰ ਦਾ ਜਾਇਜ਼ ਹੁੰਦਾ।
ਆਹ ਝੋਟੀ ਵਿਖਾਉਨੇ ਆ। ਹਾਂਜੀ,
ਆਓ ਵੀਰੇ ਆ ਪਹਿਲੇ ਨੰਬਰ ਵਾਲੇ ਦੱਸਦਾ ਵੀਰਾ।
ਤੋਕੜਾਂ ਗੱਭਣਾਂ ਵੱਡੀਆਂ ਵੀ ਹੈਗੀਆਂ ਝੋਟੀਆਂ, ਵਿਖਾਉਨੇ ਲਾਸਟ ਤੇ ਤੁਹਾਨੂੰ, ਐਂਡ ਤੱਕ ਵੇਖਿਓ ਵੀਡੀਓ।
ਬਿਲਕੁਲ ਬਿਲਕੁਲ। ਤਾਂ ਵੀਰੇ ਸੂਈ ਆ?
ਇਹ ਤਾਜੀ ਸੂਈ ਏ, ਮਗਰ ਇਹਦੇ ਕੱਟੀ ਆ।
ਠੀਕ ਆ ਵੀਰੇ।
ਤੇ ਦੁੱਧ ਇਹਦੇ ਕੋਲ 6 ਕਿਲੋ ਹੈਗਾ ਜੇ, ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ ਜੇ।
ਵੇਖੋ ਵੀਰੇ ਤਾਜੀ ਸੂਈ ਝੋਟੀ ਆ, ਤਾਂ ਮਗਰ ਕੱਟੀ ਆ ਗਈ ਵੀਰੇ।
ਆਹ ਕੱਟੀ, ਹਾਂ, ਬੱਚੇ ਪਹਾੜੇ ਦੇ ਹੁੰਦੀ ਹੈ।
ਠੀਕ ਆ। ਤਾਂ ਵੇਖੋ ਵੀਰੇ ਲੇਵਾ ਲੂਵਾ ਚੈੱਕ ਕਰ ਲਿਓ, ਸਫਾਈਆਂ ਸਫੂਈਆਂ ਬੜੀਆਂ ਲੇਵੇ ਦੀਆਂ, ਤਾਂ ਸੋਹਣੀ ਝੋਟੀ ਆ।
ਹਾਂਜੀ ਹਾਂਜੀ, ਚੰਗੀ ਆ ਕੱਟੀ ਹੈ ਵੀ, ਚਾਰ ਦੰਦ ਜੀ ਜੇ।
ਤਾਂ ਬਾਕੀ ਵੀਰੇ ਕਿਦਾਂ ਪਹਿਲਾ ਸੂਆ ਆ ਗਈ ਹਨਾ, ਤਾਂ ਮਗਰ ਕੱਟੀ ਆ ਤੇ ਪਹਾੜਾ ਪਾ ਲੈਂਦੇ ਆ ਚੋਣ ਲੱਗਿਆ।
ਪਹਿਲਾਂ ਚਾਰ ਦੰਦ ਹੈ। ਭਾੜਾ ਪਾਲੀ ਜਦੋਂ ਚੋਣ ਲੱਗਿਆ।
ਠੀਕ ਆ, ਪਹਿਲਾਂ ਨਾ ਫਿਰ ਹਨਾ ਥੋੜਾ ਪਸ਼ੂ ਆਹ ਕੱਟੀ ਆ ਗਈ, ਤਾਜੀ ਆ, ਨੀਲੀ ਰਾਵੀ ਚ ਪਾ ਲਿਆ ਬੱਚਾ ਇਹਨੇ।
ਹਾਂ, ਆਹ ਕੱਟੀ ਮਗਰ ਇਹਦੇ ਨੀਲੀ ਰਾਵੀ ਚ ਬੱਚਾ ਪਾਇਆ ਇਹਨੇ, ਬਹੁਤ ਚੰਗੀ ਸੋਹਣੀ ਆ।
ਠੀਕ ਆ, ਸੋਹਣੀ ਝੋਟੀ ਆ ਹਨਾ,
ਬਾਕੀ ਰੇਟ ਵੀ ਜਾਇਜ਼ ਆ।
ਰੇਟ ਵੀ ਨਿੱਕਾ ਜਿਹਾ,
ਇਹ ਜਿੰਨੇ ਦੀ ਹੁਣ ਦੇਣੀ ਆ ਨਾ, ਇੰਨੇ ਦੀ ਫੇਰ ਤੋਕੜਾਂ ਗੱਭਣਾਂ ਦੀ ਵਿਕ ਜਾਣੀ ਕੱਟੀ ਸਾਂਭ ਸੂਮ ਕੇ।
ਸਫਾਈਆਂ ਬਹੁਤ ਨੇ ਬਿਲਕੁਲ।
ਸਫਾਈਆਂ ਬੜੀਆਂ, ਵੇਖੋ ਗੱਡੀ ਸਾਫ ਆ।
ਤੇ ਵੇਖੋ ਵੀਰੇ ਸੋਹਣੀ ਝੋਟੀ ਆ ਗਈ ਆ, ਨੋਕ ਵਾਲਾ ਥਣ ਆ ਗਿਆ।
ਹਾਂਜੀ ਹਾਂਜੀ, ਮੁੱਲ ਜਮਾਂ ਜਾਇਜ਼, ਮੁੱਲ ਕਰਨ ਨੂੰ ਭਾਵੇਂ 65,000 ਕਰ ਦਈਏ, 5000 ਰੁਪਏ ਛੋੜ ਕਰਾਂਗੇ, 60,000 ਦੇ ਵਿੱਚ ਤਾਜੀ ਸੂਈ ਝੋਟੀ ਆ।
ਵੀਰੇ ਮੁੱਲ? ਹਾਂਜੀ ਹਾਂਜੀ, ਇਹ ਕਿਆ ਬਾਤ ਹੈ ਜੀ।
ਵੇਖੋ।
ਵੇਖੋ ਵੀਰੇ ਪਹਿਲਾ ਸੂਆ, ਸਿੰਗ ਦੀ ਕੁਆਲਿਟੀ ਤੋਂ ਲੈ ਕੇ ਲੇਵੇ ਤੱਕ ਚੈੱਕ ਕਰ ਲਓ, ਫੁੱਲ ਕੁਆਲਿਟੀ, ਸਫਾਈਆਂ ਨੇ ਵੀਰੇ। ਤਾਂ ਰੇਟ 60,000 ਦੀ, ਉਹ ਚੋਂ ਵੀ ਛੋਟ ਛੱਪਾ ਹੋ ਜੂ ਵੀਰੇ, ਕੋਈ ਫੋਨ ਲਾ ਲੇ।
ਹਾਂਜੀ, ਕਰ ਦਾਂਗੇ ਮਾਨਤਾਨ। ਹਾਂਜੀ, ਵੱਡੀ ਝੋਟੀ ਆ ਗਈ, ਇੱਕ ਮਹੀਨਾ 5 ਦਿਨ ਹੋ ਗਏ ਜੇ ਬਣੀ ਨੂੰ, ਹਜੇ ਚੈੱਕ ਪਾਸ ਨਹੀਂ ਹੋਈ।
ਕਿਆ ਬਾਤ ਹੈ, ਵੱਡੀ ਝੋਟੀ। ਹਾਂ
2 ਮਹੀਨੇ ਤੋਂ ਪਹਿਲਾਂ ਡੰਗਰ ਚੈੱਕ ਪਾਸ ਨਹੀਂ ਹੁੰਦਾ।
ਹਾਂਜੀ,
ਵੱਡੀ ਮਹੀਂ ਆ ਸਿਰੇ ਦੀ, 8 ਕਿਲੋ ਦੁੱਧ ਹੈਗਾ ਜੇ, ਪਹਾੜੇ ਤੇ ਮਿਲਦੀ ਆ ਚਾੜ ਤੇ।
8 ਕਿਲੋ ਦੁੱਧ। ਠੀਕ ਹੈ ਜੀ।
ਸਿਰੇ ਦੀ ਕੱਦ ਕਾਠ ਵਾਲੀ ਮੈਂ ਵਾ।
ਵੱਡੀ ਮੈਂ ਆ ਗਈ ਹੈ ਨਾ ਵੀਰੇ,
ਹਾਂਜੀ ਹਾਂਜੀ, ਬਹੁਤ ਕੱਦ ਕੁੱਦਿਆ। ਬਾਕੀ ਥਣ ਥੁਣ ਦੀ ਸਵਾਦ ਆ, ਧਾਰ ਧੁਰ ਪੋਲੀ ਆ।
ਫੇਸ ਕੁਆਲਿਟੀ ਵੀ ਸੋਹਣੀ ਵੀਰੇ, ਸੱਜਰ ਨੇ ਚੰਗਾ ਦੁੱਧ ਚਵਾਤਾ ਹੋ ਵੀਰੇ ਨੇ। ਵੱਡੀ ਮੈਂ ਆ ਗਈ ਹਨਾ।
ਵੀਰ ਜੀ ਸੂਈ ਨੂੰ ਹੋਏ ਜ਼ਿਆਦਾ ਚਿਰ ਨਹੀਂ ਹੋਇਆ, ਥੋੜਾ ਚਿਰ ਹੋਇਆ ਵਾ।
ਅੱਛਾ ਜੀ,
ਮੈਂ ਬੜੀ ਵੱਡੀ ਕੱਦ ਕਾਠ ਵਾਲੀ ਆ, ਪਿੱਠ ਪਣੀ ਵਾਲੀ ਸਾਫ ਸੁਥਰੀ ਆ, ਥਣਾਂ ਥੁਣਾਂ ਦੀ ਵੇਖੋ ਕੁਆਲਿਟੀ।
ਕੱਦ ਕਾਠ ਵਾਲੀ ਆ। ਤਾਂ ਵੇਖੋ ਵੀਰੇ ਚੈੱਕ ਕਰ ਲਿਓ ਲੇਵੇ ਦੀਆਂ ਸਫਾਈਆਂ, ਵੇਖੋ ਥਣ ਦੀ ਕੁਆਲਿਟੀ,
ਮੈਂ ਕਿੱਡੀ ਵੱਡੀ ਆ, ਕਰੋ ਚੈੱਕ, ਬਹੁਤ ਵੱਡੀ।
ਕੱਦ ਕਾਠ ਬਹੁਤ ਆ।
ਵੇਖ ਲਓ ਭਾਜੀ, ਕੱਦ ਤੋਂ ਅੰਦਾਜ਼ਾ ਲਾ ਸਕਦੇ ਤੁਸੀਂ ਕਿੱਡੀ ਵੱਡੀ ਮੈਂ ਵਾਂ।
ਵੇਖੋ ਵੀਰੇ ਫੇਸ ਕੁਆਲਿਟੀ, ਕੱਦ ਕਾਠ, ਪਲੀ ਜੋੜੀ ਆ ਵੀਰੇ।
ਬਹੁਤ ਹੀ ਵੱਡੀ ਆ ਕੇ।
ਵੀਰ ਜੀ, ਜਿੱਦਣ ਚੈੱਕ ਹੋ ਗਈ, ਰੁਪਈਆ 15,000 ਵਧਾਊਗੀ ਨਹੀਂ।
ਤਾਂ ਸਿੰਗਲ ਹੱਡੀ ਵਾਲੀ ਆ ਗਈ ਹਨਾ? ਬਿਲਕੁਲ ਵੀਰੇ, ਕੋਈ ਸ਼ੱਕ ਨਹੀਂ।
ਹਾਂਜੀ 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 ਹਾਂਜੀ
ਨਵਾਂ ਪਸ਼ੂ ਆ ਵੀਰੇ, ਝੋਟੀ ਪਾਨਾ ਜੇ ਬਾਂਝੇ ਟੁੱਕਿਆ ਚੰਗੀ ਰਕਮ ਦਾ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ, ਸਿੰਗਲ ਹੱਡੀ ਚ ਆ, ਲੇਵੇ ਲੂਵੇ ਦੀ ਚੰਗੀ ਸਾਫ ਆ। ਤਾਂ ਸਿੰਗ ਦੀ ਕੁਆਲਿਟੀ, ਫੇਸ ਕੁਆਲਿਟੀ, ਤਾਂ ਥਣ ਦੀ ਕੁਆਲਿਟੀ।
8 ਕਿਲੋ, 8 ਕਿਲੋ ਦੁੱਧ ਹੈਗਾ ਜੇ।
8 ਲੀਟਰ ਦੁੱਧ ਆ ਵੀਰੇ ਹੁਣ।
ਥਣ ਹਾਂਜੀ, ਵੇਖੋ, ਵਿਖਾਓ ਥੱਲੇ ਕਿੱਡੀ ਸਾਫ ਹੈ ਮੈਂ।
ਲੇਵਾ ਬਹੁਤ ਲੱਗਿਆ ਵੀਰੇ,
ਪਲੀ ਜੁੜੀ ਵੀ, ਥਣਾਂ ਦੀ ਕੁਆਲਿਟੀ ਵਿਖਾਓ ਕਿੱਡੀ ਚੰਗੀ ਹੈ।
ਵੱਡੀ ਮੈਂਹ ਹੈਗੀ ਹਨਾ।
ਹਾਂਜੀ ਹਾਂਜੀ। ਵੇਖੋ, ਬਹੁਤ ਹੀ ਜ਼ਿਆਦਾ ਚੰਗੀ ਹੈ, ਫੋਨ ਤੋਂ ਕਰਦੀ ਉੱਪਰ ਆਇਆ।
ਥਣ ਬੜਾ ਪਿਆਰਾ ਲੱਗਿਆ ਇਹਨੂੰ। ਬਿਲਕੁਲ।
ਤੇ ਬਾਕੀ ਡਿਮਾਂਡ ਇਹਦੀ ਵੱਡੀ ਮੈਂ ਭਾਜੀ, ਇੰਨੇ ਦੀ ਤੇ ਉਦਾਂ ਹੀ ਆ।
ਹਾਂਜੀ,
ਮੈਂ ਆਪਾਂ ਮੁੱਲ ਕਰਨ ਨੂੰ ਇਹਦਾ 70,000 ਕਰਦੇ ਜੇ, ਇਹ 'ਚ ਵੀ 5000 ਰੁਪਈਆ ਛੋੜ ਜੇ ਅੱਜ 65,000 ਦੇ ਵਿੱਚ ਵੱਡੀ ਮੈਂਹ ਸਿਰੇ ਦੀ।
65 ਦੀ ਤੋਕੜਾਂ ਦਾ ਰੇਟ ਕਰਤਾ।
ਜਮਾਂ ਮੈਂ ਨਾ ਉੱਡਦੇ ਜਾਣ ਵਾਲਾ ਰੇਟ ਕਰਤਾ।
ਤਾਂ ਵੇਖੋ ਵੀਰੇ, ਉਹ ਤੋਕੜਾਂ ਦਾ ਰੇਟ ਵੀਰ ਨੇ ਕਰਤਾ ਵੱਡੇ ਪੱਲੇ 'ਚ ਆ। ਤਾਂ ਬਾਕੀ ਕਿਵੇਂ ਵੀਰ ਜੀ ਨੇ ਦੱਸਤਾ ਵਾ ਵੀ ਟਾਈਮ ਥੋੜਾ ਹੋਇਆ ਇਹਨੂੰ ਸੀਮਨ ਲੱਗੇ ਨੂੰ।
ਵੇਖੋ।
ਤਾਂ ਬਾਕੀ ਵੀਰੋ ਤੁਸੀਂ ਤੋਕੜ ਮੰਨ ਕੇ ਭਾਵੇਂ ਚੱਲਿਓ, ਕਿਉਂਕਿ ਰੇਟ ਤੋਕੜ ਦਾ ਹੀ ਹੈ ਹਨਾ ਵੀਰੇ, ਤੋਕੜ ਮੰਨ ਕੇ ਚੱਲੋ ਤੁਸੀਂ।
ਹਾਂਜੀ, ਪੇਟ ਪਾਣੀ ਪੇਟ। ਮੈਂ ਵੱਡੀ ਭਾਜੀ, ਜਿਹੜਾ ਵੀਰ ਭਰਾ ਸਾਂਭੂਗਾ ਯਾਦ ਕਰੂ ਜਿੱਡੀ ਵੱਡੀ ਮੈਂਹ ਵਾ।
ਮੈਂ ਵੱਡੀ, ਬਿਲਕੁਲ ਬਿਲਕੁਲ। ਹਾਂ ਨਾ ਹੁਣ 65,000 ਦੀ, ਕਿਆ ਬਾਤ ਹੈ ਜੀ, ਵੱਡੀ ਮੈਂਹ ਵੀਰਿਓ।
ਕੱਦ ਵਜਨ ਵਾਲੀ 65,000 ਦੀ ਦੇਤੀ ਜੇ। ਹਾਂਜੀ, ਆਦੇ ਮੁੱਲ ਨਿੱਕੇ ਨਿੱਕੇ ਹੀ ਆ, ਤੋਕੜਾਂ ਗੱਭਣਾਂ ਆ ਗਈਆਂ।
ਨਹੀਂ ਮੁੱਲ ਉੱਡਦੀਆਂ ਵਾਲੇ ਵੀਰੇ 65,000।
ਹਾਂਜੀ, ਇਹਦੇ ਮਗਰ ਕੱਟੀ ਵੀ ਹੈਗੀ ਵੀਰ ਜੀ, ਵਿਖਾਓ ਆਹ ਕੱਟੀ ਜੀ।
ਆਹ ਕੱਟੀ ਹੈਗੀ ਆ,
ਹਾਂਜੀ, ਬਹੁਤ ਚੰਗੀ 7000 ਦੀ ਤੇ ਕੱਟੀ ਵਿਕਣ ਡਈ ਇੱਥੇ ਵੀ, ਤੇ ਸਭ ਨਾਲ ਹੀ ਦਵਾਂਗੇ ਆਪਾਂ ਕੱਟੀ।
ਮਾਨ ਕੀ ਆਖਾ ਗਈ ਆ ਜੀ, ਚੰਗੇ ਸੀਮਨ ਦੀ ਕੱਟੀ ਆ ਹਨਾ।
ਹਾਂਜੀ ਹਾਂਜੀ। ਤੇ ਇਹ ਆ ਵੀ 4 ਮਹੀਨਿਆਂ ਦੀ ਚੈੱਕ ਪਾਸ ਹੋਈ ਜੇ ਝੋਟੀ ਆ।
ਬਾਰਡਰ ਏਰੀਏ ਦੇ ਮੈਂ ਹੈਗੀ ਵੀਰਿਓ, 4 ਮਹੀਨਿਆਂ ਦੀ ਨੀਲੀ ਰਾਵੀ।
ਹਾਂਜੀ, ਨੀਲੀ ਰਾਵੀ ਦੀ, ਨੀਲੀ ਰਾਵੀ ਦੀ ਆ।
ਐ ਅੱਖ ਉੱਖ ਤੋਂ ਵੀਰੇ ਚੈੱਕ ਕਰ ਲਓ, ਸਿੰਗ ਦੀ ਕੁਆਲਿਟੀ।
ਹਾਂਜੀ ਹਾਂਜੀ।
ਇਹ ਆਪਣੇ
ਚੰਗੀ ਆ ਜਿੰਨੀ ਵੀ ਹੈਗੀ, ਕੱਦ ਬਹੁਤਾ ਵੱਡਾ ਨਹੀਂ, ਕੱਦ ਦਰਮਿਆਨਾ, ਪਰ ਮੈਂਹ ਚੰਗੀ ਆ।
ਬਾਰਡਰ ਏਰੀਏ ਦੀ ਹੈਗੀ, ਆਪਣੇ ਏਰੀਏ ਦੀ ਹਨਾ।
ਬਾਰਡਰ ਏਰੀਏ ਦੀ ਮੈਂਹ ਵਾ, ਬਾੜੀ ਚੰਗੀ ਭਾਜੀ ਭਾਜੀ, ਥਣਾਂ ਥੁਣਾਂ ਦੀ ਵੀ ਓਕੇ ਰਿਪੋਰਟ, ਧਾਰ ਧੂਰ ਪੋਲੀ ਆ।
ਕੱਟੀ ਵੀ ਚੰਗੀ ਪਾਲੀ ਹੈ ਨਾ ਸੀਮਨ ਦੀ ਹਨਾ।
ਦੁੱਧ 5 ਕਿਲੋ ਜੇ, 4 ਮਹੀਨੇ ਦੀ ਚੈੱਕ ਪਾਸ, ਮਗਰ ਕੱਟੀ ਜੇ।
4 ਮਹੀਨਿਆਂ ਦੀ ਚੈੱਕ ਪਾਸ ਆ ਜੀ।
ਹਾਂਜੀ, ਆਹ ਕੱਟੀ ਜੇ ਦੀ ਨੀਲੀ ਰਾਵੀ ਦੀ ਮੈਂਹ, ਆਹ ਕੱਟੀ ਵਿਖਾਓ।
ਠੀਕ ਹੈ ਜੀ। ਤਾਂ ਵੇਖੋ ਵੀਰਿਓ, ਮਗਰ ਵੀ ਕੱਟੀ ਆ ਇਹਦੇ, 4 ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ ਹਾਂਜੀ।
ਤਾਂ ਬਾਕੀ ਵੀਰੇ ਥਣ ਥੂਣ ਤੇ ਲੇਵਾ ਲੂਵਾ ਚੈੱਕ ਕਰ ਲਓ, ਸਿੰਗ ਦੀ ਕੁਆਲਿਟੀ।
ਕੱਟੀ ਨੇ ਮਿਲਦੀ ਵੀਰ ਜੀ।
ਕੱਟੀ ਨਹੀਂ ਮਿਲਦੀ ਵੀਰੇ, ਕਿਆ ਬਾਤ ਆ।
ਹਾਂ, ਕੱਟੀ ਨੇ ਮਿਲਦੀ ਏ।
ਤੇ ਵੇਖੋ ਵੀਰੇ ਕਿਵੇਂ ਕੱਟੀ ਵੀ ਪਲੀ ਆ, ਤਾਂ ਬਾਅਦ ਵਿੱਚ ਢੁੱਕੀ ਫੇਰ ਚੰਗੀ ਰਕਮ ਦੀ।
ਇਹ ਭਾਜੀ ਦੋ ਡੰਗਰ ਆ ਹਿਸਾਬ ਨਾਲ ਕੇ ਦੋ ਪਸ਼ੂ ਆ।
ਦੋ ਪਸ਼ੂ ਵੀਰੇ, ਗਾਂ ਵੀ ਹੁਣ ਗੱਭਣ ਤਾਂ।
ਆਹੋ, ਹੈ ਵੀ ਨੀਲੀ ਰਾਵੀ ਦੀ ਪਿਓਰ, ਬੱਚਾ ਵੀ ਗਾੜੀ ਚੰਗਾ ਦਊਗੀ ਤੇ ਭਾਅ ਇਹਦਾ ਵੀ ਜਾਇਜ਼ ਹੀ ਕਰ ਦੇਣਾ ਵਾ।
ਹਾਂਜੀ, ਇਹ 4 ਮਹੀਨਿਆਂ ਦੀ ਚੈੱਕ ਪਾਸ। ਦੁੱਧ ਕਿੰਨਾ ਦੱਸਿਆ ਵੀਰੇ?
ਹਾਂਜੀ ਹਾਂਜੀ। ਇਹ 'ਚ 5 ਕਿਲੋ ਜੀ।
5 ਕਿਲੋ।
ਹਾਂਜੀ ਹਾਂਜੀ।
ਤਾਂ ਮਗਰ ਵੀਰੇ ਉਹ ਕੱਟੀ ਹੈਗੀ।
ਮਗਰ ਕੱਟੀ ਜੇ।
ਤਾਂ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ?
ਆਪਣੇ ਕੋਲ ਤੋਕੜਾਂ ਗੱਭਣਾਂ ਆਈਆਂ ਅੱਜ, ਵੀਰ ਭਰਾ 2-4 ਦਿਨ ਸਾਂਭ ਕੇ ਦੁੱਧ ਵਧਾ ਵੀ ਸਕਦੇ ਆ।
ਹਾਂਜੀ ਹਾਂਜੀ,
ਸਾਡੇ ਕੋਲ ਤੇ ਇੰਨਾ ਕੀ ਆ ਹੁਣ ਇਸ ਟਾਈਮ, ਕਿਉਂ ਵੀ ਨਵੀਆਂ ਅੱਜ ਹੀ ਆਈਆਂ, ਠੀਕ ਨਹੀਂ?
ਆਈਆਂ ਬਿਲਕੁਲ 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 ਵੀਰੇ।
ਤੇ 2-4 ਦਿਨ ਉੱਪਰਾਂ ਵੀ ਕਰਦੀਆਂ। ਬਾਕੀ ਇਹ ਵੀ ਠੰਡੀ ਬੜੀ, ਬੱਚੇ ਕੱਟੀ ਨਾਲ ਹੀ ਮਿਲਦੀ ਆ।
ਠੀਕ ਹੈ ਜੀ,
ਤੇ ਮੁੱਲ ਇਹਦਾ ਕਰਨ ਨੂੰ ਭਾਵੇਂ ਜੋ ਮਰਜ਼ੀ ਕਰੀ ਜਾਈਏ, 70,000 ਚੋਂ 1000 ਰੁਪਏ ਛੋੜ ਕਰ ਦਾਂਗੇ। ਬਾਕੀ ਇੱਕ ਗੱਲ ਹੋਰ ਦੱਸ ਦਿੰਨੇ ਆ, ਜਿਹੜਾ ਵੀਰ ਦੋ ਤੋਕੜਾਂ ਗੱਭਣਾਂ ਦੋਵੇਂ ਖਰੀਦੂਗਾ, ਉਹਨੂੰ ਮਤਲਬ ਪਿਆਰ ਮੁਹੱਬਤ ਜ਼ਰੂਰ ਕਰਾਂਗੇ, ਛੋੜ ਛਡਾਵਾ ਪੂਰਾ ਮਾਣ ਤਾਣ ਹੋਊਗਾ।
ਪੂਰਾ ਮਾਨਤਾਨ ਖੁੱਲਾ ਹੋ ਜੂ। ਹੁਣ ਵੀਰੇ ਹਾਂ ਨਾ ਹੋ ਜੂ 68,000 ਦੀ, 70 ਚ 2 ਛੱਡ ਦੋ ਇਹਦਾ।
ਹਾਂਜੀ ਹਾਂਜੀ। ਦੋ ਛੱਡ ਦਾਂਗੇ, ਮਗਰ ਵੀ ਕੱਟੀ ਆ, 7000 ਰੁਪਏ ਕੱਟੀ ਆ।
ਮਗਰ ਵੀ ਕੱਟੀ ਆ, ਤਾਂ ਗਾੜੀ ਵੀਰੋ ਗੱਭਣਾ 4 ਮਹੀਨਿਆਂ ਦੀ, ਤਾਂ 68,000 ਦੀ ਵੀਰ ਕਹਿੰਦਾ ਹੋ ਜੀ।
ਹਾਂਜੀ ਹਾਂਜੀ ਹਾਂਜੀ।
ਫੋਨ ਵੀਰ ਨੂੰ ਜ਼ਰੂਰ ਲਾ ਲਿਓ ਹਨਾ ਵੀਰੇ।
ਨੀਲੀ ਰਾਵੀ ਦੀ ਆ, ਨੀਲੀ ਰਾਵੀ ਦੀ।
ਨੀਲੀ ਰਾਵੀ ਚ ਆ ਗਈ
ਹਾਂਜੀ, ਹਰਿਆਣੇ ਦੀ ਝੋਟੀ ਆ ਗਈ ਵੱਡੀ ਸਿਰੇ ਦੀ, ਸਿਰੇ ਦੀ ਵੱਡੀ ਆ ਗਏ।
ਵੱਡੀ ਝੋਟੀ। ਠੀਕ ਹੈ ਜੀ।
ਜਿੰਨਾ ਦਿਨਾਂ ਚ ਇਹਨੇ ਮਈਆਂ ਨੇ ਸੂਣਾ ਪੂਰੀ ਤਿੱਖ ਹੋਣੀ ਆ, ਗਰਮੀ ਦੇ ਦਿਨਾਂ 'ਚ ਸੂਣਾ ਪੂਰਾ ਬਾਜ਼ਾਰ ਹੋਣਾ ਵੀਰ ਜੀ ਉਦੋਂ।
ਹਾਂਜੀ। ਤੇ ਵੀਰੇ ਕਿੰਨੇ ਟਾਈਮ ਦੀ ਹੈ ਇਹ?
ਇਹ ਵੀਰ ਜੀ 3 ਮਹੀਨਿਆਂ ਦੀ ਗੱਭਣ ਜੀ, ਦੁੱਧ 5 ਕਿਲੋ ਜੀ।
ਦੁੱਧ ਵੀਰੇ?
ਇਹ ਵੀ ਸੁਬਾਹ ਹੀ ਆਈ ਹੈ, ਜੋੜਾ ਹੀ ਲਿਆਂਦਾ ਜੀ ਪਾ ਕੇ।
ਠੀਕ ਹੈ ਜੀ।
ਮੈਂ ਬਹੁਤ ਵੱਡੀ ਹੈ, ਕੱਦ ਕਾਠ ਵਾਲੀ ਹੈ।
ਵੱਡੀ ਮੈਂ ਆ ਗਈ ਹਨਾ, ਭਲੀ ਜੁੜੀ ਆ।
ਹਾਂਜੀ ਹਾਂਜੀ, ਭਲੀ ਜੁੜੀ।
ਤਾਂ ਵੇਖੋ ਵੀਰੇ, ਇਹ ਵੀ ਤੋਕੜ ਗੱਭਣਾ, 3 ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ,
ਤਾਂ ਵੀਰੇ ਮਿਲਦੀ ਮੁਲਦੀ ਕਿਵੇਂ ਆ?
ਮਿਲਦੀ ਵੀਰ ਜੀ ਪਹਾੜੇ ਤੇ ਚਾੜਦੇ ਆ। ਕੱਦ ਵਜਨ ਵੇਖੋ ਮੈਂ ਤਾਂ ਕਿੱਡਾ ਤਗੜਾ ਵਾ।
ਠੀਕ ਹੈ ਜੀ। ਪਲੀ ਬਹੁਤ ਆ, ਵੱਡੀ ਮੈਂ ਆ ਗਈ।
ਆਏ ਤੇ ਸਵੇਰੇ ਚੂਈਆਂ ਲੇਟ ਲੂਟ ਆ ਜੀ,
ਵੇਖੋ ਵੀਰੇ, ਪਲੀ ਜੁੜੀ ਆ, ਵੱਡੀ ਮੈਂ, ਲੰਮੀ ਬੇਲ ਦੀ।
ਬੇਲ ਬੜੀ ਲੰਬੀ ਭਾਜੀ,
ਤਾਂ ਸਿੰਗ ਦੀ ਕੁਆਲਿਟੀ ਤੇ ਫੇਸ ਕੁਆਲਿਟੀ ਚੈੱਕ ਕਰ ਲਓ।
ਬਹੁਤ ਵੱਡੀ ਮੈਂ ਵਾਗੇ।
ਚੰਗੀ ਟੋ ਵੀਰੇ, ਫਿਰ ਟੁੱਕੀ ਚੰਗਾ ਦੁੱਧ ਚਵਾ ਜੂ ਇਹ ਤਾਂ ਫਿਰ
ਭੁੱਖੀ ਵੀਰ ਜੀ ਦੁੱਧ ਵੀ ਚਵਾਊਗੀ ਤੇ ਵਿਕੂਗੀ ਇੱਕ ਪੰਜੀ ਦੀ, ਇੱਕ ਪੰਜੀ ਦੀ ਵਿਕੂਗੀ ਇਹ ਤਿਆਰ ਹੋ ਗਈ।
ਵਿਕੂ ਚੰਗੀ ਹਨਾ ਟੁੱਕੀ। ਤਾਂ ਦੁੱਧ ਵੀਰੇ ਉਹਦਾ ਦੱਸ ਦੇ ਕੋਈ ਕਿੰਨਾ ਚਵਾ ਗਿਆ ਸੱਜਰ ਨੇ?
ਦੁੱਧ ਭਾਜੀ ਇਹਨੇ 13 ਕਿਲੋ ਪਹਿਲਾਂ ਨੇ ਚਵਾਇਆ ਜੀ।
13 ਕਿਲੋ।
ਕਿੱਡਾ ਕੱਦ ਕਾਠ ਆ ਹੁਣ ਤੇ ਤੁਹਾਨੂੰ ਪਤਾ ਹੀ ਆ ਫਿਰ ਸੂਆ ਲੱਗਾ ਹੁੰਦਾ ਮਈਆਂ ਦਾ।
ਬਿਲਕੁਲ। ਤਾਂ ਬਾਕੀ ਵੀਰਿਓ ਬੇਸ਼ੱਕ ਕੈਮਰੇ 'ਚ ਛੋਟੀ ਲੱਗਦੀ ਹੋਵੇ, ਵੱਡੇ ਕੱਦ ਕਾਠ ਵਾਲੀ ਜੋ ਇਹ ਵੱਡੇ ਕੱਦ।
ਮੈਂ ਬੜੀ ਵੱਡੀ ਆ ਵੀਰ ਜੀ, ਕੋਈ ਝੂਮ ਨਹੀਂ ਕੀਤਾ
ਫਿਰ ਵੀਰੇ ਕੱਦ ਕਾਠ ਕਿਵੇਂ ਐਡਾ, ਇਹ ਟੁੱਕੀ ਦਾ ਫਿਰ ਚੰਗਾ ਮੁੱਲ ਪਊ ਹਨਾ।
ਵੀਰ ਜੀ। ਘੱਟੋ ਘੱਟ ਵੀ ਇੱਕ ਪੰਜੀ ਦੀ ਤੇ ਜਿਹਨੂੰ ਮਰਜ਼ੀ ਕੋਈ ਵੇਚਦੇ ਖੜ ਕੇ ਰੱਖਣ ਨੂੰ ਵੀ ਸੋਹਣਾ ਹੀ ਆ ਮਈ ਜਮਾਂ ਹੀ, ਕਿਉਂ ਵੀ ਹੈ ਥੋੜੀ ਡਰਦੀ ਕੈਮਰੇ ਕਰਕੇ ਡਰਦੀ ਨਾ ਥੋੜਾ ਜਿਹਾ।
ਬਿਲਕੁਲ ਬਿਲਕੁਲ। ਸੋਹਣਾ ਸੋਹਣਾ ਵੀਰੇ, ਥੋੜਾ ਡਰਦੀ ਕੈਮਰੇ ਤੋਂ। ਹਾਂਜੀ। ਤਾਂ ਵੀਰੇ ਮੁੱਲ?
ਮੁੱਲ ਵੀਰ ਜੀ ਇਹੋ ਜਿਹੀ ਮਈਆਂ ਦਾ ਜੋ ਮਰਜ਼ੀ ਕਰੀ ਜਾਈਏ, ਆਪਾਂ ਕਰਾਂਗੇ ਜਾਇਜ਼ ਹੀ, ਜਮਾਂ ਨੋਰਮਲ।
ਹਾਂਜੀ ਹਾਂਜੀ।
ਕਰਨ ਨੂੰ 75,000 ਕਰਦੇ ਜੇ, 70,000 ਦੀ ਦੇਤੀ ਜੇ, 5,000 ਰੁਪਈਆ ਛੋੜ ਕਰਤੀ ਜੇ।
65 ਦੀ?
ਨਹੀਂ 70 ਦੀ ਕੇ, 75,000 ਮੁੱਲ ਕਰਦੇ, 70 ਦੀ ਦੇਤੀ।
70, 70 ਦੀ।
ਹਾਂ, ਇਹ
ਮੈਂ ਇਹ ਵੀ 65 ਦੀ ਤੇ ਫਿਰ ਤਾਂ ਵੇੜੀਆਂ ਨਹੀਂ ਮੈਂ
ਐਡੀਆਂ ਐਡੀਆਂ ਕਿੱਥੇ ਉਹ ਆਪਣੀ ਨਹੀਂ ਆਈ ਇਹਨਾਂ ਦੀ ਕੱਟਾ
ਤਾਂ ਹੀ ਰੇਟ ਜਾਇਜ਼ ਆ ਵੀਰੇ, 70 ਦੀ ਹਾਂ ਨਾ।
ਤੋਕੜ ਗੱਬਣਿਆ ਤਿੰਨਾਂ ਦੀ ਚੈੱਕ ਕਰਾ ਲਈ ਆ, ਆਪਣੇ ਘਰੇ ਉੱਤਰਦੀ ਚੈੱਕ ਕਰਾ ਲਿਓ ਭਾਵੇਂ।
ਤੋਕੜ ਗੱਭਣਾ।
ਆਲ ਪੰਜਾਬ 'ਚ ਕੋਈ ਜਿੱਥੇ ਮਰਜ਼ੀ ਮੰਗਵਾ ਸਕਦਾ, ਗੱਡੀ ਆ ਸਾਡੇ ਕੋਲ ਹੁੰਦੀ ਆ, ਇਹ ਕਿਰਾਇਆ ਲੱਗਦਾ ਪਹਿਲਾਂ ਦੱਸ ਦੇਣਾ, ਚੰਗੀ ਗੱਲ ਆ।
ਬਿਲਕੁਲ।
ਨਹੀਂ ਵੀਰ ਭਰਾ ਕਹਿ ਦਿੰਦੇ ਵੀ ਤੁਸੀਂ।
ਤੇ ਸਾਫ ਸੁਥਰਾ ਕੰਮ ਆ, ਸੱਚਾਈ ਆ ਵੀਰਿਓ।
ਹਾਂਜੀ,
ਆ 4 ਮਹੀਨਿਆਂ ਦੀ, ਉਹ 3 ਮਹੀਨਿਆਂ ਦੀ, ਇਹ ਤੋਕੜ ਗੱਭਣ ਆ ਗਈਆਂ ਜੋ।
ਤੋਕੜ ਗੱਬਣ ਜਿਹੜਾ ਵੀਰ ਭਰਾ ਲਊਗਾ ਜੋੜਾ ਹੀ, ਉਹਦਾ ਮਾਣ ਵੀ ਕਰਾਂਗੇ ਜਿਹੜਾ ਜੋੜਾ ਲਊਗਾ।
ਬਿਲਕੁਲ ਬਿਲਕੁਲ ਜਾਇਜ਼। ਤਾਂ ਵੀਰੇ ਇਹ ਵੀ ਗੱਭਣਾ, ਪਰ ਇਹ ਵੀਰ ਜੀ ਨੇ ਕਿਵੇਂ ਦੱਸਤਾ ਚੈੱਕ ਨਹੀਂ ਜੀ ਹੋਈ, ਰੇਟ ਜਾਇਜ਼ ਕਰਤਾ ਤੋਕੜਾਂ ਵਾਲਾ 65,000।
ਹਾਂਜੀ, ਚੈੱਕ ਨਹੀਂ ਹੋਈ। ਹਾਂਜੀ,
ਤਾਂ ਪਹਿਲੇ ਸੂਆ ਝੋਟੀ 60,000 ਦੀ, ਮਗਰ ਨੀਲੀ ਰਾਵੀ ਦੀ ਕੱਟੀ ਆ ਗਈ ਆ।
60,000 ਕੱਟੀ ਆ,
ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਹੋਰ ਹੋ ਜੂ ਹਨਾ ਵੀਰੇ।
ਕਰ ਦਾਂਗੇ ਮਾਣ ਤਾਣ ਝੋਟੀ ਵੇ।
ਤਾਂ ਵੇਖੋ ਵੀਰੇ, ਬਾਕੀ ਪਹੁੰਚ ਦੀ ਗੱਲ ਕੀਤੀ ਹੈ ਵੀਰੇ ਨੇ, ਗੱਡੀ ਗੁੱਡੀ ਦੀ ਆਪਣੇ ਕੋਲੇ ਪੂਰਾ ਪ੍ਰਬੰਧ ਆ। ਤੁਸੀਂ ਫੋਨ ਜ਼ਰੂਰ ਲਾ ਲਿਓ, ਛੋਟ ਛੱਪਾ ਵੀ ਹੋ ਜੂ, ਰੇਟ ਵੀਰ ਦੇ ਜਾਇਜ਼ ਆ।
ਹਾਂਜੀ ਹਾਂਜੀ,
ਤਾਂ ਗਾਂ ਵੀ ਵੀਰੇ ਢੁੱਕੇ ਡੰਗਰ ਚੰਗੀ ਰਕਮ ਦੇ ਵਿਕਣ ਵਾਲੇ ਪਸ਼ੂ ਆ।
ਮੈਂ ਵੇਖੋ ਭਾਜੀ ਕਿੱਡੀਆਂ ਕਿੱਡੀਆਂ ਵੱਡੀਆਂ ਝੋਟੀਆਂ।
ਵੱਡੀ ਮੈਂ ਵੱਡੀ ਝੋਟੀ ਹਨਾ, ਤਾਂ ਚੰਗੇ ਪਸ਼ੂ ਆ, ਫੋਨ ਲਾ ਲਿਓ ਜੀ।
ਹਾਂਜੀ ਹਾਂਜੀ,
ਬਾਕੀ ਇਹੋ ਬੇਨਤੀ ਹੈ ਵੀਰਾਂ ਨੂੰ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਤੁਹਾਨੂੰ ਵਿਖਾਲੀ ਜਾਵੇ। ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲਿਓ ਆਪਣਾ।
ਪਿੰਡ ਘੋਗਾ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ, ਨਾਂ ਹੈਗਾ ਰਮਾਨ ਤੇ ਨੰਬਰ ਹੈਗਾ 7814088635, ਸਕਰੀਨ ਦੇ ਉੱਤੇ ਆਉਣ ਡਿਆ ਹੋਣਾ।
ਹਾਂਜੀ ਹਾਂਜੀ,
ਦੋ ਪਸ਼ੂ ਤੁਹਾਨੂੰ ਤੋਕੜਾਂ ਗੱਭਣਾਂ ਵਿਖਾਈਆਂ, ਚੈੱਕ ਪਾਸ, ਇੱਕ 3 ਮਹੀਨਿਆਂ ਦੀ ਤੇ ਇੱਕ 4 ਮਹੀਨਿਆਂ ਦੀ, ਇੱਕ ਤਾਜੀ ਸੂਈ ਝੋਟੀ ਆ, ਮਗਰ ਦੋਵਾਂ ਦੇ ਕੱਟੀਆਂ।
ਬਿਲਕੁਲ। ਤਾਂ ਕੰਮ ਵੀਰਿਓ ਵੀਰ ਦਾ ਸਾਫ ਸੁਥਰਾ, ਬੇਚਿੰਤ ਹੋ ਗਏ। ਤੁਸੀਂ ਕਿਤੇ ਦੂਰੋਂ ਵੀ ਆਓਗੇ, ਬੇਫਿਕਰ ਹੋ ਕੇ ਆਇਓ, ਤੁਹਾਡਾ ਇਤਮਾਨ ਪੂਰਾ ਹੋਊਗਾ, ਛੋਟ ਛਾਪਾ ਪੂਰਾ ਹੋਊਗਾ।
ਹਾਂਜੀ ਹਾਂਜੀ ਹਾਂਜੀ
ਤਾਂ ਪਸ਼ੂ ਵੀ ਸੋਹਣੇ ਆ ਵੀਰਿਓ, ਤਾਂ ਚੰਗੀ ਰਕਮ ਤੇ ਗਾੜੀ ਵਿਕਣ ਵਾਲੇ ਆ।
ਹਾਂਜੀ ਹਾਂਜੀ ਹਾਂਜੀ। ਭਾਜੀ ਨੀਲੀ ਰਾਵੀ ਦੀ ਮੈਂਹ ਕਿੱਡੀ ਚੰਗੀ, ਭਾਅ ਕਿੱਡਾ ਚੰਗਾ, ਕੱਟੀ ਮਗਰ 7000 ਦੀ ਤੇ ਕੱਟੀ ਆ ਭਾਜੀ ਹਿਸਾਬ ਨਾਲ।
ਮੈਂ ਨਾ ਵੀਰੇ ਵੇਖੋ ਵੀਰੇ, ਹੁਣ ਤੂੰ ਜੋ ਇਹਦਾ ਰੇਟ ਮੰਗ ਲਿਆ, ਇਹ 4 ਮਹੀਨੇ ਦੀ ਗੱਭਣ ਆ, ਮਗਰ ਕੱਟੀ ਆ, ਟੁੱਕੀ ਫੇਰ ਵਿਕਣੀ,
ਹਾਂਜੀ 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 ਹਾਂਜੀ। ਭਾਜੀ ਮੇਰੇ ਹੋਰ ਚਾਹੀਦਾ ਕੀ ਵੀਰ ਭਰਾਵਾਂ ਨੂੰ? ਆਪਾਂ ਨੂੰ ਜਾਇਜ਼ ਮਿਲੀ ਤੇ ਜਾਇਜ਼ ਹੀ ਦੇਣ ਡਏ ਆ।
FD ਕਰਾਉਣ ਵਾਲਾ ਕੰਮ ਆ ਇਹਦਾ ਵੀਰੇ, ਹਨਾ।
ਹਾਂਜੀ, FD ਵਾਲਾ ਹੀ ਕੰਮ ਹੈ ਨੀਲੀ ਰਾਵੀ ਦੀ ਹੈ।
ਟੁੱਕੀ ਫੇਰ ਵੇਖ ਜੀ, ਹੁਣ ਦੁੱਧ ਦੁੱਧ ਤੇ ਜਾਣਾ ਇਹਨੇ।
ਫੇਸ ਕੁਆਲਿਟੀ ਚੈੱਕ ਕਰੋ ਭਾਜੀ, ਠੰਡੀ ਬੜੀ ਹੈ ਮੈਂ।
ਸੋਹਣੀ ਆ ਵੀਰੇ, ਸੋਹਣੀ। ਨਹੀਂ, ਰੇਟ ਨੋਰਮਲ ਆ, ਪੁੱਗ ਦੇ ਰੇਟ ਆ ਵੀਰਿਓ।
ਹਾਂਜੀ ਹਾਂਜੀ ਹਾਂਜੀ।
ਤਾਂ ਵੱਡੀ ਝੋਟੀ ਦਾ ਵੀ ਰੇਟ ਜਾਇਜ਼ ਆ, 70 ਦੀ ਵੱਡੀ ਝੋਟੀ ਆ, ਕਿਹੜਾ ਵੀਰਾ ਸਾਂਭ ਲੂ, ਚੰਗੀ ਰਕਮ ਦੀ ਵਿਕਣ ਵਾਲੀ ਆ ਜੀ।
70,000 ਦੀ ਵੱਡੀ ਝੋਟੀ ਸਿਰੇ ਦੀ। ਹਾਂਜੀ ਹਾਂਜੀ।
ਬਿਲਕੁਲ। ਤਾਂ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਬੜੋ ਧੰਨਵਾਦ ਵੀਰ ਜੀ, ਭੁੱਲ ਚੁੱਕ ਗਲਤੀ ਮਾਫੀ ਆ।
ਬਿਲਕੁਲ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ। ਸਤਿ ਸ਼੍ਰੀ।